ਜੇ ਪੂਰੇ ਪੰਜਾਬ ਦੇ ਵਿੱਚੋਂ ਨੋਨ ਮੈਡੀਕਲ ਸਟਰੀਮ ਚੋਂ 12ਵਾਂ ਰੈਂਕ ਹਾਸਲ ਕੀਤਾ, ਕੀ ਕਹੋਗੇ?
ਸਰ, ਵਧੀਆ ਹੈ, ਮਤਲਬ ਰੈਂਕ ਹਾਸਲ ਕਰਨਾ, ਉਹਦੇ ਬਾਅਦ ਰਿਜ਼ਲਟ ਤੋਂ ਬਾਅਦ ਖੁਸ਼ੀ ਦੀ ਗੱਲ ਹੈ, ਬਟ ਇਹ ਸਾਰਾ ਐਕਸਪੈਕਟਡ ਸੀ। ਜਿੰਨੀ ਮੈਂ ਮਿਹਨਤ ਕੀਤੀ ਸੀ, ਮੈਨੂੰ ਲੱਗਦਾ ਸੀ ਕਿ ਮੈਂ ਇੱਧਰ ਜ਼ਰੂਰ ਵਧੀਆ ਪਰਫੋਰਮ ਕਰਾਂਗੀ।
ਤੇ ਪਹਿਲੀ ਜੋ ਯਾਤਰਾ ਤੁਹਾਡੀ ਪਹਿਲੀ ਜੋ ਐਜੂਕੇਸ਼ਨ ਦੀ ਕਿਵੇਂ ਦੀ ਰਹੀ ਹੈ? ਕਿਹੜੇ ਕਿਹੜੇ ਸਕੂਲ ਤੋਂ ਤੁਸੀਂ ਪੜ੍ਹੇ ਹੋ ਤੇ ਅੰਤ ਇਹ ਜੋ ਹਾਸਲ ਕੀਤਾ, ਕਿਸ ਸਕੂਲ ਦੇ ਵਿੱਚ ਕੀਤਾ?
ਹਾਂਜੀ, ਪਹਿਲੇ ਮੈਂ 8 ਤੱਕ ਮੈਂ ਪੜ੍ਹੀ ਹਾਂ SDSR Vidya Mandir school Bamial ਤੋਂ। ਫਿਰ ਮੈਂ ਆਪਣੀ 9th 10th ਕੀਤੀ ਹੈ ਸ਼ਹੀਦ colonel KL Gupta senior secondary school Bamial, ਔਰ ਪਲੱਸ 1 ਪਲੱਸ 2 ਮੈਂ ਕੀਤੀ ਹੈ ਮੈਰੀਟੋਰੀਅਸ ਰੈਜ਼ੀਡੈਂਸ਼ੀਅਲ ਸਕੂਲ ਗੁਰਦਾਸਪੁਰ ਤੋਂ। ਅਤੇ ਜ਼ਿਆਦਾ ਐਫਰਟਸ ਰਹੇ ਆ, ਪੇਰੈਂਟਸ ਦਾ ਸਪੋਰਟ ਵੀ ਰਿਹਾ ਕਾਫੀ ਜ਼ਿਆਦਾ, ਔਰ ਜ਼ਿਆਦਾ ਐਫਰਟਸ ਰਹੇ ਆ ਸਾਡੇ ਮੈਰੀਟੋਰੀਅਸ ਸਕੂਲ ਦੇ ਟੀਚਰਸ ਦੇ, ਸਟਾਫ ਸਾਰਾ ਹੀ ਬਹੁਤ ਵਧੀਆ, ਜਿਨ੍ਹਾਂ ਨੇ ਬਹੁਤ ਮਿਹਨਤ ਕਰਵਾਈ ਹੈ, ਬਹੁਤ ਕੀਤੀ ਵੀ ਹੈ ਆਪਾਂ, ਅਤੇ ਤਾਂ ਕਰਕੇ ਸ਼ਾਇਦ ਅੱਜ ਮੇਰਾ ਇੰਨਾ ਵਧੀਆ ਰੈਂਕ ਆਇਆ।
ਲਾਈਫ 'ਚ ਕੀ ਬਣਨਾ ਚਾਹੁੰਦੇ ਹੋ?
ਇੰਜੀਨੀਅਰ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨਵੀਂ ਪੀੜ੍ਹੀ ਨੂੰ?
ਹਾਂਜੀ, ਸਾਰੇ ਬੱਚੇ ਮਤਲਬ ਮੈਕਸੀਮਮ ਜੇ ਸਾਰੇ ਬੱਚੇ ਆਪਣਾ ਹੋਮਵਰਕ ਟਾਈਮ ਟੂ ਟਾਈਮ ਕਰ ਲੈਣ, ਟੀਚਰ ਦਾ ਕਿਹਾ ਮੰਨ ਲੈਣ, ਤਾਂ ਉਹਨਾਂ ਲਈ ਬਹੁਤ ਜ਼ਿਆਦਾ ਸਹੀ ਹੈ, ਕਿਉਂਕਿ ਸਾਰੇ ਬੱਚੇ ਇੱਦਾਂ ਕਰਦੇ ਆ ਕਿ ਅੱਜ ਦਾ ਕੰਮ ਕੱਲ੍ਹ 'ਤੇ, ਉਹ ਨਹੀਂ ਕਰਨਾ ਚਾਹੀਦਾ। ਜੋ ਅੱਜ ਮਿਲਿਆ ਉਹ ਅੱਜ ਹੀ ਕਰਨਾ ਚਾਹੀਦਾ।
ਕੀ ਨਾਮ ਜੀ?
ਸੁਨੀਤਾ ਦੇਵੀ।
ਤੁਸੀਂ ਸਮੀਕਸ਼ਾ ਦੇ ਕੀ ਲੱਗਦੇ?
मैं समीक्षा मम्मी लगती हूँ।
ਕੀ ਮਹਿਸੂਸ ਕਰਦੇ ਹੋ ਸਮੀਕਸ਼ਾ ਦੇ ਰਿਜ਼ਲਟ ਤੋਂ ਬਾਅਦ 'ਚ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਕਿ ਮੇਰੀ ਬੇਟੀ ਨੇ ਮਿਹਨਤ ਕਰਕੇ 12ਵੇਂ ਨੰਬਰ 'ਤੇ ਆਪਣਾ ਰੈਂਕ ਲਿਆਂਦਾ ਔਰ ਸਾਡੀ ਮਿਹਨਤ ਜਿਹੜੀ ਆਪਣੀ ਪੱਲੇ ਪਈ ਸਾਡੇ, ਠੀਕ ਹੈ। ਔਰ ਜੇ ਹੈ ਕਿ ਸਾਰੇ ਬੱਚਿਆਂ ਨੂੰ ਇਸ ਵਾਸਤੇ ਪੜ੍ਹਨਾ ਚਾਹੀਦਾ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਔਰ ਆਸੇ ਪਾਸੇ ਨਾ ਦਿਖਦੇ ਹੋਏ ਬੱਚਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ ਵਿੱਚ ਹੀ ਸਭ ਕੁਝ ਹੈ। ਬੱਚੇ ਅੱਗੇ ਜਾਣਗੇ ਤੇ ਬੱਚੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਗੇ।
ਠੀਕ ਹੈ। ਹਾਂਜੀ, ਕੀ ਨਾਮ ਜੀ?
ਤਿਲਕ ਰਾਜ ਸਾਬਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੀ ਬੱਚੀ ਦੇ ਵੱਲੋਂ ਰੈਂਕ ਹਾਸਲ ਕੀਤਾ?
ਸਰ, ਮੈਂ ਤੇ ਪਹਿਲਾਂ ਤਾਂ ਇਸ ਬਿਟੀਆ ਦਾ ਬਹੁਤ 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 ਹੀ ਧੰਨਵਾਦ ਕਰਦਾ ਕਿ ਜਿੰਨੇ ਹੀ ਸਾਡੇ ਪਿੰਡ ਦਾ ਔਰ ਸਾਡੇ ਇਲਾਕੇ ਦਾ ਨਾਮ ਕੀਤਾ ਔਰ ਮਿਹਨਤ ਕੀਤੀ ਹੈ। ਇਹ ਗੁੜੀਆ ਸ਼ੁਰੂ ਤੋਂ ਹੀ ਬਹੁਤ ਲਾਇਕ ਸੀ। ਮੈਂ ਕਹਿੰਦਾ ਕਿ ਜੋ ਆਉਣ ਵਾਲੀ ਪੀੜ੍ਹੀ ਹੈ, ਆਉਣ ਵਾਲੇ ਬੱਚੇ ਹੈ, ਉਹਨਾਂ ਨੂੰ ਇਸ ਬਿਟੀਆ ਨੇ ਬਹੁਤ ਵਧੀਆ ਸੰਦੇਸ਼ ਦਿੱਤਾ ਕਿ ਆਉਣ ਵਾਲੇ ਬੱਚੇ ਵੀ ਆਪਣੀ ਪੜ੍ਹਾਈ 'ਚ ਜ਼ਿਆਦਾ ਧਿਆਨ ਦੇਣ, ਮੋਬਾਈਲ ਘੱਟ ਦੇਖਣ ਅਤੇ ਪੜ੍ਹਾਈ 'ਚ ਧਿਆਨ ਦੇਣ, ਆਪਣਾ ਹੋਮਵਰਕ ਕਰਨ, ਆਪਣੇ ਮਾਤਾ ਪਿਤਾ ਦੀ ਗੱਲ ਕਹਿਣਾ ਮੰਨਣ ਔਰ ਆਪਣੇ ਟੀਚਰਸ ਦਾ ਕਹਿਣਾ ਮੰਨਣ ਔਰ ਪੜ੍ਹਾਈ 'ਚ ਧਿਆਨ ਦੇਣ। ਇਸ ਬਿਟੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਜਿਹਨੇ ਇਨਾਮ ਕੀਤਾ। ਬਹੁਤ ਬਹੁਤ ਜ਼ਿਆਦਾ ਧੰਨਵਾਦ ਇਸ ਬਿਟੀਆ ਦਾ।